ਹਾਂਜੀ ਡੈਡੀ। ਹਾਂਜੀ, ਨਹੀਂ, ਗੱਡੀ ਨਹੀਂ ਲੈਣੀ। ਤੁਸੀਂ ਭਾਵੇਂ ਰੋਜ਼ ਫੋਨ ਕਰੋ, ਭਾਵੇਂ ਦਿਹਾੜੀ 10 ਫੋਨ ਕਰੋ ਮੈਨੂੰ, ਪਰ ਗੱਡੀ ਦੀ ਗੱਲ ਨਾ ਕਰਿਓ ਜੇ। ਹਾਂਜੀ, ਤੁਸੀਂ ਪਹਿਲਾਂ ਗੱਡੀ ਦੇ ਦਿੱਤੀ, ਪਹਿਲਾਂ ਮੈਂ ਇਸ ਹੱਕ 'ਚ ਨਹੀਂ ਗਾ ਤੇ। ਹਾਂਜੀ, ਨਹੀਂ ਨਹੀਂ, ਗੱਡੀ ਦੀ ਗੱਲ ਨਾ ਕਰਿਓ। ਜਿਹੜੀ ਪਹਿਲਾਂ ਗੱਡੀ ਦਿੱਤੀ, ਉਹ ਬਹੁਤ ਪੁਰਾਣੀ ਹੋ ਗਈ ਉਹਦੇ, ਜਿਹੜੀ ਨਵੀਂ ਗੱਡੀ ਦੀ ਗੱਲ ਕਰਨ ਡੇ ਜੇ। ਨਹੀਂ ਨਹੀਂ, ਕੋਈ ਹੋਰ ਗੱਲ ਕਰੋ ਕੋਈ। ਹੋਰ ਸੁਣਾਓ, ਹਾਲ ਚਾਲ ਠੀਕ ਠਾਕ, ਵਧੀਆ? ਆ ਬਾਕੀ ਪ੍ਰੀਤ ਨਾਲ ਗੱਲ ਕਰ ਲਓ ਫਿਰ। ਗੱਲ ਕਰ ਪ੍ਰੀਤ।
ਹੈਲੋ, ਹਾਂਜੀ ਪਾਪਾ। ਹਾਂਜੀ, ਮੈਂ ਠੀਕ, ਤੁਸੀਂ ਸੁਣਾਓ? ਹਾਂਜੀ ਪਾਪਾ, ਤੁਹਾਨੂੰ ਪਤਾ ਤਾਂ ਹੈਗਾ ਹੈ, ਤੁਸੀਂ ਪਹਿਲਾਂ ਹੀ ਬਹੁਤ ਕੁਝ ਦੇ ਛੱਡਿਆ। ਨਹੀਂ ਪਾਪਾ, ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਊਗੀ, ਮੈਂ ਤੁਹਾਡੇ ਕੋਲ ਖੁਦ ਮੰਗ ਲਵਾਂਗੀ। ਨਹੀਂ ਪਾਪਾ, ਨਹੀਂ, ਇਹਨਾਂ ਨੇ ਨਹੀਂ ਮੰਨਣਾ। ਕੋਈ ਗੱਲ ਨਹੀਂ ਪਾਪਾ, ਹਾਂਜੀ, ਹੋਰ ਸੁਣਾਓ? ਹਾਂਜੀ ਹਾਂਜੀ, ਠੀਕ ਆ। ਓਕੇ ਪਾਪਾ, ਓਕੇ ਓਕੇ। ਜੀ, ਕੀ ਕਹਿ ਰਹੇ ਸੀ ਪਾਪਾ?
ਤੂੰ ਸੁਣ ਲਿੱਤੀ ਗੱਲ? ਉਹ ਗੱਡੀ ਦੀ ਗੱਲ ਕਰ ਰਹੇ ਆ।
ਅੱਛਾ।
ਤੇ ਕਹਿੰਦੇ ਨਵੀਂ ਗੱਡੀ ਕਢਾ ਲਈਏ। ਯਾਰ, ਉਦਣ ਪਾਪਾ ਨੂੰ ਮਿਲਣ ਗਿਆ ਨਾ ਮੈਂ।
ਹਾਂਜੀ।
ਤੇ ਉੱਥੇ ਮੇਰੇ ਯਾਰ ਦਾ ਫੋਨ ਆ ਗਿਆ। ਉਹ ਕਹਿੰਦਾ ਮੈਂ ਗੱਡੀ ਕਢਾਈ ਨਵੀਂ।
ਅੱਛਾ।
ਤੇ ਮੈਂ ਉਹਨੂੰ ਕਿਹਾ ਕਿ ਗੱਡੀ ਤੇ ਮੈਨੂੰ ਵੀ ਹੈਗੀ ਨਵੀਂ ਦੀ, ਪਰ ਮੇਰਾ ਹੱਥ ਨਹੀਂ ਅੜਦਾ ਹਲੇ। ਉਹ ਗੱਲ ਡੈਡੀ ਨੇ ਸੁਣ ਲਈ।
ਅੱਛਾ।
ਤੇ ਉਹ ਤੇ ਮੇਰੇ ਮਗਰੇ ਪਏ ਵਾ ਕਿ ਗੱਡੀ ਕਢਾ ਲਈ ਨਵੀਂ ਆਪਾਂ। ਤੇ ਮੈਂ ਉਹਨਾਂ ਨੂੰ ਕਿਹਾ ਨਾ ਨਹੀਂ ਕਢਾਉਣੀ। ਮੈਂ ਉਹਨਾਂ ਨੂੰ ਕਿਹਾ ਕਿ ਪਹਿਲੇ ਜਿਹੜੀ ਗੱਡੀ ਦਿੱਤੀ ਉਹ ਬਹੁਤ ਪੁਰਾਣੀ ਕਿਤੇ।
ਅੱਛਾ।
ਤੁਸੀਂ ਅੱਗੇ ਬਹੁਤ ਕੁਛ ਦਿੱਤਾ ਵਾ, ਵਾਸ਼ਿੰਗ ਮਸ਼ੀਨ, ਫਰਿੱਜ ਦਿੱਤੀ ਏ, ਅਲਮਾਰੀ ਤੁਹਾਡੀ ਹੈਗੀ ਏ। ਤੇ ਉਹਨਾਂ ਨੇ ਮੈਂ ਕਿਹਾ ਨਹੀਂ ਲੈਣੀ ਗੱਡੀ।
ਗੱਲ ਸੁਣੋ, ਲੈਣੀ ਤੇ ਲੈ ਲੈਨੇ ਆਪਾਂ।
ਨਹੀਂ ਯਾਰ।
ਫਿਰ ਕੀ ਆ?
ਉਹਨਾਂ ਕੋਲ ਪੈਸੇ ਟਿਕਦੇ ਨਹੀਂ ਆ। ਜੇ ਉਹਨਾਂ ਕੋਲ ਪੈਸੇ ਹੈਗੇ, ਉਹਨਾਂ ਕੋਲ ਬੈਂਕ ਜਮ੍ਹਾਂ ਕਰਾਓ, ਰੱਖੋ, ਜੋੜੋ। ਉਹਨਾਂ ਬਜ਼ੁਰਗ ਹੋਣ ਡੇ ਆ, ਉਹਨਾਂ ਦਾ ਕੰਮ ਹੋਊਗਾ।
ਤੇ ਦੇਖੋ, ਉਹਨਾਂ ਦੀ ਰੀਝ ਹੈਗੀ ਕਿ ਮੈਂ ਆਪਣੀ ਧੀ ਨੂੰ ਸਭ ਕੁਝ ਦੇਵਾਂ।
ਨਹੀਂ ਯਾਰ।
ਤੁਹਾਨੂੰ ਪਤਾ ਮੇਰਾ ਭਰਾ ਤੇ ਹੈ ਨਹੀਂ, ਉਹਨਾਂ ਨੇ ਤੁਹਾਨੂੰ ਵੀ ਪੁੱਤ ਮੰਨਿਆ ਹੈ।
ਨਹੀਂ ਯਾਰ, ਗੱਲ ਨਹੀਂ, ਗੱਲ ਗਲਤ ਹੈ।
ਇਸ ਕਰਕੇ ਉਹ ਇਸ ਤਰ੍ਹਾਂ ਕਹਿੰਦੇ ਨੇ।
ਉਹ ਗੱਡੀ ਬਹੁਤ ਪੁਰਾਣੀ ਹੋਈ ਕਿਤੇ। ਵੀ ਪਾਪਾ ਸਾਡੇ ਸਿਰ ਤੇ ਬਹੁਤ ਅਹਿਸਾਨ ਪਹਿਲਾਂ ਵੀ, ਤੇ ਮੈਂ ਨਹੀਂ ਚਾਹੁੰਦਾ ਕਿ ਉਹ ਸਿਰ ਤੇ ਕੋਈ ਹੋਰ ਬੋਝ ਪਵੇ। ਐ ਕਿ ਨਹੀਂ ਲੈਣੀ।
ਦੇਖ ਲਓ, ਜੇ ਤੁਹਾਨੂੰ ਰੀਝ ਹੈ ਤੇ ਕਢਾ ਦਿੰਦੇ ਪਾਪਾ, ਮੈਂ ਕਹਿ ਦਿੰਦੀ ਪਾਪਾ ਨੂੰ। ਮਾਂ ਪਿਓ ਵੀ ਤੇ ਤੁਹਾਡੇ ਹੀ ਨੇ ਨਾ ਉਹ ਵੀ।
ਨਹੀਂ ਯਾਰ, ਕਹਿਣ ਨੂੰ ਮੈਂ ਨਹੀਂ ਕਹਿ ਸਕਦਾ, ਪਰ ਨਹੀਂ ਲੈਣੀ।
ਯਾਰ, ਉਹਨਾਂ ਦੇ ਮਨ 'ਚ ਚਾਅ ਆਇਆ ਇੱਕ।
ਨਹੀਂ ਯਾਰ।
ਮਨ 'ਚ ਰੀਝ ਹੈ ਗੱਡੀ ਲੈ ਕੇ ਦੇਣ ਦੀ, ਤੇ ਤੁਹਾਨੂੰ ਵੀ ਹੈਗੀ ਰੀਝ ਗੱਡੀ ਲੈਣ ਦੀ। ਮੈਂ ਕਹਿ ਦਿੰਦੀ ਹਾਂ, ਜੇ ਕੋਈ ਗੱਲ ਆ ਤਾਂ। ਕੋਈ ਗੱਲ ਨਹੀਂ, ਤੁਸੀਂ ਦੱਸੋ ਸਹੀ ਮੈਨੂੰ।
ਨਹੀਂ ਯਾਰ, ਹੁਣ ਨਹੀਂ ਕਹਿਣਾ। ਨਾਲੇ ਕੋਈ ਵੀ ਚੀਜ਼ ਤੇਰੇ ਪੇਕੇ ਉੱਥੇ ਵੀ ਨਹੀਂ ਹੋਣੀ ਚਾਹੀਦੀ।
ਲੋਕਾਂ ਨੇ ਕੀ ਕਹਿਣਾ ਵਾ ਕਿ ਸਹੁਰਿਆਂ ਲੈ ਲਿਆ, ਘਰ ਭਰ ਲਿਆ ਵਾ। ਲੋਕਾਂ ਦੇ ਮੂੰਹ ਫੜ ਜਾਣੇ ਵਾ। ਨਹੀਂ ਲੈਣਾ।
ਠੀਕ ਆ ਜੀ, ਜਿਵੇਂ ਤੁਹਾਡੀ ਮਰਜ਼ੀ।
ਹਾਂ, ਠੀਕ ਹੈ।
ਵੇ ਇੱਕ ਪਾਸੇ ਤੇ ਤੂੰ ਮੈਨੂੰ ਰੋਜ਼ ਸੁਣਾਉਂਦਾ ਰਹਿਣਾ ਆ ਕਿ ਮੰਮੀ ਗੱਡੀ ਖਰਾਬ ਕਰਦੀ ਆ, ਗੱਡੀ ਤੇ ਪੈਸੇ ਲੱਗਦੇ ਆ, ਮੈਂ ਕਿਤੇ ਆ ਜਾ ਨਹੀਂ ਸਕਦਾ, ਮੇਰਾ ਤੇ ਔਖਾ ਹੁੰਦਾ ਆ। ਤੇ ਜੇ ਹੁਣ ਉਹ ਤੈਨੂੰ ਮੰਨਣ ਦੇ ਆ ਕਿ ਗੱਡੀ ਲੈ ਦਿੰਦੇ ਆ, ਤੇ ਤੂੰ ਬੜਾ ਭਾਰਾ ਸਿਰ ਪੈਣਾ ਆ। ਲੱਲਾ ਚੁੱਪ ਕਰਕੇ। ਨਾਲੇ ਜੇ ਉਹਨਾਂ ਨੇ ਚੀਜ਼ਾਂ ਦਿੱਤੀਆਂ ਨਾ, ਤੇ ਅਹਿਸਾਨ ਨਹੀਂ ਕੀਤਾ ਕਿਸੇ ਸਿਰ। ਸਾਰੀ ਦੁਨੀਆ ਆਪਣੀ ਧੀਆਂ ਨੂੰ ਚੀਜ਼ਾਂ ਦਿੰਦੀ ਹੈ। ਜੇ ਫਰਿੱਜ ਦਿੱਤੀ ਹੈ ਤੇ ਉਹ ਤੇਰੀ ਜਨਾਨੀ ਵਰਤਦੀ ਹੈ, ਠੰਡੀਆਂ ਚੀਜ਼ਾਂ ਉਹ ਚ ਲਾਂਦੀ ਹੈ ਤੇ ਉਹ ਚੋਂ ਕੱਢਦੀ ਵੀ ਹੈ ਤੇ ਵਿਖਾਂਦੀ ਵੀ ਹੈ। ਵਾਸ਼ਿੰਗ ਮਸ਼ੀਨ ਦਿੱਤੀ ਹੈ ਤੇ ਉਹ ਚ ਕੱਪੜੇ ਉਹਦੇ ਵੀ ਧੁੱਕਦੇ ਆ, ਸਭ ਤੋਂ ਜ਼ਿਆਦਾ ਕੰਮ ਤੇ ਉਹਦਾ ਹੀ ਕਰਦੀ ਆ ਉਹ। ਜੇ ਉਹਨਾਂ ਨੇ ਕਿਚਨ ਦੀਆਂ ਚੀਜ਼ਾਂ ਦਿੱਤੀਆਂ ਵਾ ਤੇ ਉਸ ਰਸੋਈ ਵਿੱਚ ਵਰਤਦੀ ਨਹੀਂ ਉਹ ਸਮਾਨ? ਜੇ ਗੱਡੀ ਦਿੱਤੀ ਹੈ ਤੇ ਉਹਦੇ ਚ ਬਹਿ ਕੇ ਨਹੀਂ ਜਾਂਦੀ ਉਹ ਅੱਗੇ ਹੋ ਕੇ? ਪਹਿਲੇ ਮੂਹਰੀ ਸੀਟ ਤੇ ਤੇ ਉਹ ਬਹਿ ਕੇ ਜਾਂਦੀ ਹੈ, ਫਿਰ ਤੂੰ ਕਿਸ ਤਰ੍ਹਾਂ ਕਹਿਣਾ ਕਿ ਉਹਨਾਂ ਨੇ ਚੀਜ਼ਾਂ ਦਿੱਤੀਆਂ, ਚੀਜ਼ਾਂ ਦਿੱਤੀਆਂ?
ਮੰਮੀ, ਮੈਂ ਤਦ ਕਹਿਣ ਡਿਆ ਵਾਂ ਕਿ ਉਹਨਾਂ ਬਜ਼ੁਰਗ ਸਰੀਰ ਵਾ, ਕਿ ਪੈਸੇ ਜੋੜਨ, ਬੁਢਾਪੇ ਕੰਮ ਆਉਣ ਉਹਨਾਂ ਦੇ। ਮੈਂ ਨਹੀਂ ਉਹਨਾਂ ਕੋਲੋਂ ਸਮਾਨ ਲਵਾਂ ਕੋਈ ਹੋਰ। ਮੈਂ ਸਮਾਨ ਆਪਣਾ ਬਹੁਤ ਆ, ਆਪੇ ਕਮਾਵਾਂਗੇ, ਆਪੇ ਲਿਆਵਾਂਗੇ। ਮੈਂ ਨਹੀਂ ਲੈਣਾ ਉਹਨਾਂ ਕੋਲ ਕੁਛ ਵੀ ਹੁਣ।
ਵੈਸੇ ਮੈਨੂੰ ਕਹਿਣਾ ਤੇ ਨਹੀਂ ਚਾਹੀਦਾ, ਪਰ ਮੇਰੀਆਂ ਗੱਲਾਂ ਦਾ ਜਵਾਬ ਉਹ ਦੇ ਰਹੇ ਨੇ। ਕੀ ਗੱਲ, ਜੇ ਮੇਰੇ ਪੇਕਿਆਂ ਨੇ ਮੈਨੂੰ ਗੱਡੀ ਦਿੱਤੀ ਹੈ ਤੇ ਉਹਦੇ ਵਿੱਚ ਤੁਸੀਂ ਨਹੀਂ ਬਹਿੰਦੇ? ਜੇ ਤੁਸੀਂ ਭੈਣ ਨੂੰ ਮਿਲਣ ਜਾਣਾ ਹੋਵੇ ਤਦ ਤੁਸੀਂ ਉਹ 'ਚ ਬਹਿ ਕੇ ਜਾਂਦੇ ਹੋ, ਜੇ ਤੁਸੀਂ ਦਵਾਈ ਲੈਣ ਜਾਣਾ ਹੋਵੇ ਤਦ ਤੁਸੀਂ ਉਹਦੇ ਵਿੱਚ ਬਹਿ ਕੇ ਜਾਂਦੇ ਹੋ, ਜਿੱਥੇ ਮਰਜ਼ੀ ਜਾਣਾ ਤੁਸੀਂ ਕਾਰ ਵਿੱਚ ਜਾਂਦੇ ਹੋ। ਮੰਮੀ, ਜੇ ਏਸੀ ਆ ਤੇ ਕੀ ਗੱਲ, ਏਸੀ ਦੇ ਵਿੱਚ ਤੁਸੀਂ ਨਹੀਂ ਸੌਂਦੇ? ਜੇ ਉਹਨਾਂ ਨੇ ਫਰਿੱਜ ਦਿੱਤੀ ਹੈ ਤੇ ਕੀ ਗੱਲ, ਉਹਦੇ ਵਿੱਚ, ਫਰਿੱਜ ਵਿੱਚ ਅਸੀਂ ਕੁਛ ਨਹੀਂ ਰੱਖਦੇ ਤੁਸੀਂ? ਸਬਜ਼ੀਆਂ, ਫਲ, ਪਾਣੀ ਸਭ ਕੁਝ ਉਹਦੇ ਵਿੱਚ ਪਿਆ ਰਹਿੰਦਾ। ਕੀ ਗੱਲ, ਉਹ ਕੱਲੀ ਮੈਂ ਹੀ ਖਾਂਦੀ ਹਾਂ, ਤੁਸੀਂ ਨਹੀਂ ਖਾਂਦੇ ਕੋਈ ਵੀ? ਜੇ ਵਾਸ਼ਿੰਗ ਮਸ਼ੀਨ ਆ ਤੇ ਉਹਦੇ ਵਿੱਚ ਕੱਲੇ ਮੇਰੀ ਦੇ ਕੱਪੜੇ ਤੇ ਨਹੀਂ ਧੁੱਪਦੇ, ਤੁਹਾਡੇ ਵੀ ਸਾਰਿਆਂ ਦੇ ਧੁੱਪਦੇ ਨੇ। ਦੱਸੋ ਮੰਮੀ ਜੀ। ਪਰ ਉਹਨਾਂ ਨੇ ਨਹੀਂ ਸੋਚਿਆ, ਉਹਨਾਂ ਨੇ ਇਹ ਸੋਚਿਆ ਕਿ ਮੇਰੇ ਮਾਪਿਓ ਬਜ਼ੁਰਗ ਨੇ, ਉਹਨਾਂ ਨੂੰ ਪੈਸੇ ਦੀ ਕਿਤੇ ਵੀ ਲੋੜ ਪੈ ਸਕਦੀ ਹੈ। ਸਰੀਰਾਂ ਦਾ ਅੱਜ ਕੱਲ੍ਹ ਕੁਝ ਪਤਾ ਨਹੀਂ ਹੁੰਦਾ ਕਿ ਇਸ ਵਕਤ ਕੀ ਹੋ ਜਾਣਾ।
ਵਧੀਆ ਕੁੜਮ ਮਿਲੇ, ਪਰ ਮੈਂ ਉਹਨਾਂ ਦੀ ਕਦਰ ਨਹੀਂ ਜਾਣੀ। ਪੁੱਤ, ਤੂੰ ਵੀ ਮੈਨੂੰ ਬੜੀ ਵਧੀਆ ਧੀ ਮਿਲੀ, ਪਰ ਮੈਂ ਵੀ ਤੇਰੀ ਕਦਰ ਨਹੀਂ ਪਾਈ। ਚੀਜ਼ਾਂ ਹੀ ਸਾਰੀਆਂ ਉਹਨਾਂ ਦੀਆਂ ਵਰਤਦੇ ਆ, ਪਰ ਫਿਰ ਵੀ ਮੈਂ ਕਿਸੇ ਚੀਜ਼ ਦੀ ਕਦਰ ਨਹੀਂ ਪਾਈ। ਮੈਂ ਤੇ ਬਸ ਲਾਲਚ 'ਚ ਭੁੱਖੀ ਰਹੀ ਕਿ ਨਹੀਂ, ਜਿੰਨਾ ਆਂਦਾ ਮਿਲ ਜਾਵੇ, ਜਿੰਨਾ ਮਿਲਦਾ ਓਨਾ ਥੋੜਾ, ਪਰ ਮੈਂ ਨਾ ਤੇਰੀ ਕਦਰ ਪਾਈ, ਨਾ ਤੇਰੇ ਮਾਪਿਓ ਦੀ। ਆਹ ਤੇ ਪੁੱਤ ਬਣ ਗਿਆ, ਪਰ ਮੈਂ ਮਾਂ ਨਹੀਂ ਬਣ ਸਕੀ। ਪ੍ਰੀਤ ਪੁੱਤ, ਮੈਨੂੰ ਮਾਫ ਕਰ ਦੇ।
ਨਹੀਂ ਮੰਮੀ, ਮੈਂ ਕੌਣ ਹੁੰਦੀ ਮਾਫੀ ਦੇਣ ਵਾਲੀ? ਮੈਨੂੰ ਤੇ ਬਸ ਇੰਨੀ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਕਿ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ।
ਮੈਂ ਹੌਲੀ ਜਿਹੀ ਬੋਲੀ, ਮੇਰੀ ਸੁਣੀ ਕਿ ਨਹੀਂ ਸਭ ਨੂੰ?
ਸੁਣੀ ਹੈ ਜੀ।
ਇਹ ਅਸੀਂ ਛੋਟੀ ਜਿਹੀ ਸਟੋਰੀ ਤਿਆਰ ਕੀਤੀ ਆ ਤੇ ਇਹਦਾ ਮੇਨ ਮੋਟਿਵ ਇਹੀ ਹੈਗਾ ਹੈ ਕਿ ਨੌਵਾਂ ਦਾ ਘਰ ਭਰ ਦਿੰਦੇ ਨੇ ਪੇਕੇ ਵਾਲੇ, ਜਿਹੜੇ ਚਲੋ ਸੌਖੇ ਹੁੰਦੇ ਨੇ, ਜਿਹੜੇ ਤੇ ਵਿਚਾਰੇ ਮਾਤੜ ਸਾਥੀ ਹੁੰਦੇ, ਉਹਨਾਂ ਨੇ ਕਿੱਥੋਂ ਇੰਨਾ ਕਰ ਪਾਉਣਾ। ਪਰ ਜਿਹੜੇ ਦੇ ਸਕਦੇ ਨੇ ਤੇ ਉਹਨਾਂ ਦੀਆਂ ਸੱਸਾਂ ਵੀ ਕਦਰ ਨਹੀਂ ਕਰਦੀਆਂ। ਉਹ ਇਹ ਕਹਿੰਦੀਆਂ ਨੇ ਕਿ ਇੱਕ ਉਹਨਾਂ ਦਾ ਫਰਜ਼ ਆ ਤੇ ਨਾਲੇ ਲਈ ਜੋ ਜੋ ਦੇਣ ਡਏ ਆ। ਇਹ ਤੇ ਬਸ ਲਾਲਚ ਹੋ ਗਿਆ। ਇਸ ਕਰਕੇ ਜੇ ਉਹ ਤੁਹਾਨੂੰ ਇੰਨਾ ਮਾਣ ਦਿੰਦੇ ਆ ਕਿ ਤੁਹਾਡੇ ਧੀਆਂ ਪੁੱਤਾਂ ਨੂੰ ਹਰ ਚੀਜ਼ ਲੈ ਕੇ ਦਿੰਦੇ ਆ ਕਿ ਉਹਨਾਂ ਨੂੰ ਕੋਈ ਥੋੜ ਨਾ ਰਵੇ, ਉਹਨਾਂ ਨੂੰ ਕੋਈ ਰੀਝ ਨਾ ਰਵੇ, ਅਸੀਂ ਬੈਠੇ ਆ, ਤੇ ਤੁਹਾਡਾ ਵੀ ਫਰਜ਼ ਬਣਦਾ ਵਾ ਕਿ ਉਹਨਾਂ ਨੂੰ ਆਪਣੇ ਮਾਪਿਓ ਸਮਝੋ ਤੇ ਪੂਰਾ ਮਾਣ ਦਿਓ। ਹੁਣ ਪ੍ਰੀਤ ਦੇ ਮਾਪਿਓ ਤੇ ਉਹ ਹੈਗੇ ਹੀ ਹੈਗੇ ਆ, ਇੱਥੇ ਸਾਗਰ ਭਾਜੀ ਉਹਨਾਂ ਨੂੰ ਆਪਣਾ ਮਾਪਿਓ ਸਮਝਣ ਡੇ ਨੇ, ਤੇ ਪਰ ਆਹ ਜਿਹੜੀ ਬੈਠੀ ਹੈ ਨਾ ਪੂਜਾ, ਇਹ ਕੰਮ ਖਰਾਬ ਕਰਨ ਡਈ ਆ ਸੱਸ ਬਣ ਕੇ। ਤੇ ਇਹਦਾ ਕੀ ਫਰਜ਼ ਬਣਦਾ ਕਿ ਉਹਨਾਂ ਦਾ ਪੂਰਾ ਮਾਣ ਕਰੇ ਕਿ ਤੁਸੀਂ ਮੇਰੇ ਪੁੱਤ ਨੂੰ ਹਰ ਚੀਜ਼ ਲੈ ਕੇ ਦਿੱਤੀ ਆ, ਨਾ ਕਿ ਇਹ ਕਵੇ ਕਿ ਹਾਂ, ਉਹਨਾਂ ਦਾ ਤਾਂ ਫਰਜ਼ ਬਣਦਾ, ਨਾਲੇ ਤੇ ਆਪਣੀ ਧੀ ਨੂੰ ਦਿੱਤੀ। ਬੰਦਾ ਪੁੱਛੇ, ਧੀ ਸਾਰੀਆਂ ਚੀਜ਼ਾਂ ਤੇ ਚੜ ਕੇ ਬੈਠੀ ਇੱਕੋ ਵਾਰ, ਤੁਸੀਂ ਕੁਛ ਨਹੀਂ ਵਰਤਣ ਡੇ ਉਹਦਾ ਦਿੱਤਾ। ਇਸ ਕਰਕੇ ਅਸੀਂ ਸਟੋਰੀ 'ਚ ਇਹੋ ਹੀ ਦਿਖਾਇਆ ਵਾ ਕਿ ਜੇ ਤੁਹਾਡੇ ਨਾਲ ਕੋਈ ਕਰਦਾ ਆ ਤੇ ਉਹਦਾ ਮਾਣ ਸਤਿਕਾਰ ਕਰੋ, ਅਗਲਾ ਤੁਹਾਡੇ ਨਾਲ ਹੋਰ ਕਰੇ। ਜੇ ਤੁਸੀਂ ਉਹਦੀ ਕਦਰ ਨਹੀਂ ਜਾਣੋਗੇ ਤੇ ਉਹਨੇ ਜਿਹੜਾ ਕੀਤਾ ਆ ਨਾ, ਉਹਨੇ ਸੋਚਣਾ ਮੈਂ ਐਵੇਂ ਹੀ ਕੀਤਾ, ਅੱਗੇ ਤੋਂ ਨਹੀਂ ਕਰਨਾ ਇਹਨਾਂ ਨਾਲ, ਪਛਤਾਵੇ ਨਾ ਬੰਦਾ ਦੇ ਕੇ।
ਬਿਲਕੁਲ, ਨਾਲ ਜ਼ਿਆਦਾਤਰ ਡਾਇਲੋਗ ਇਹਨਾਂ ਦੇ ਪਤਾ ਕੀ ਹੁੰਦੇ ਨੇ? ਸਾਨੂੰ ਕੀ ਦਿੱਤਾ ਹੈ? ਜੋ ਦਿੱਤਾ ਆਪਣੀ ਧੀ ਨੂੰ ਦਿੱਤਾ ਹੈ। ਲੇਕਿਨ ਉਸੇ ਧੀ ਦਾ ਦਿੱਤਾ ਹੈ ਸਾਰਾ ਸਮਾਨ, ਮਾਪਿਆਂ ਦਾ ਦਿੱਤਾ ਵਰਤਣਾ ਆਪ ਹੀ ਹੁੰਦਾ ਹੈ। ਤੇ ਜੇ ਉਹੀ ਨੂੰਹ ਘਰ ਦੀ ਆਪਣੇ ਸਹੁਰਿਆਂ ਦੇ ਸਮਾਨ ਤੇ ਕਿਤੇ ਕਹਿ ਦੇ ਨਾ ਕਿ ਮੈਂ ਇਹ ਵਰਤ ਲਾਂ ਜਾਂ ਇਹ ਕੱਢ ਲਵਾਂ ਬੈੱਡ ਚੋਂ, ਤੇ ਸੱਸ ਉਸੇ ਲਈ ਕਹੇਗੀ, ਇਹ ਮੇਰਾ ਹੈ ਸਮਾਨ, ਇਹਨੂੰ ਹੱਥ ਨਾ ਲਾਈਂ। ਆਹ ਕੰਮ ਨਾ ਕਰਿਆ ਕਰੋ।
ਨਾਲੇ ਮੇਰੀ ਗੱਲ ਸੁਣੋ, ਤੁਸੀਂ ਵੀ ਨੂੰਹ ਵਿਆਹ ਕੇ ਲਿਆਉਣੀ ਹੁੰਦੀ ਆ, ਤੁਸੀਂ ਵੀ ਕੋਈ ਤਿਆਰੀ ਕਰਿਆ ਕਰੋ ਕਿ ਆਪਣੇ ਘਰ 'ਚ ਅਸੀਂ ਕੋਈ ਸਮਾਨ ਲਿਆਈਏ, ਅਸੀਂ ਵੀ ਨੂੰਹ ਨਵੀਂ ਵਿਆਹ ਕੇ ਲਿਆਉਣ ਲੱਗੇ ਆ, ਕੋਈ ਉਹਦਾ ਸਵਾਗਤ ਕਰੋ, ਉਹਦੇ ਲਈ ਕੋਈ ਸਪੈਸ਼ਲ ਚੀਜ਼ ਲਿਆਓ। ਇਹ ਥੋੜਾ ਕਿ ਪੇਕੇ ਦਈ ਵੀ ਜਾਣ ਤੇ ਤਾਂ ਵੀ ਬੁਰੇ ਆ।
ਬਿਲਕੁਲ ਜੀ।
ਲਾਲਚ ਬੁਰੀ ਬਲਾ ਹੈ।
ਬਾਕੀ ਦਾਜ ਤੋਂ ਪਰਹੇਜ਼ ਰੱਖੋ, ਦਾਜ ਨੂੰ ਨਾ ਹੀ ਕਰੋ ਅੱਵਲ।
ਤੇ ਸਾਗਰ ਭਾਈ ਨੇ ਬਿਲਕੁਲ ਕੋਈ ਚੀਜ਼ ਨਹੀਂ ਲਈ ਹੈਗੀ ਆਪਣੇ ਸਹੁਰਿਆਂ ਤੋਂ।
ਬਿਲਕੁਲ ਜੀ।
ਸਿਰਫ ਕੁੜੀ ਕੁੜੀ ਲਈ ਜੇ, ਵੇਖ ਲਓ, ਪਰ ਕੁੜੀ ਹੀਰਾ ਜੇ।
ਹਾਂਜੀ।
ਤੇ ਚਲੋ ਜੀ, ਮਿਲਦੇ ਆ ਅਗਲੀ ਨਵੀਂ ਸਟੋਰੀ ਦੇ ਨਾਲ ਆਪਾਂ ਕੱਲ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਨਿਊ ਚੈਨਲ ਹੀ ਸਟਾਰਟ ਆ, ਸਟੋਰੀਆਂ ਹੁਣੀ ਪੈਣ ਡੀਆਂ ਨੇ। ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਸਬਸਕ੍ਰਾਈਬ ਕਰੋਗੇ ਤੇ ਤੁਸੀਂ ਫੇਰ ਹੀ ਵੀਡੀਓ ਸਾਡੀ ਵੇਖ ਪਾਓਗੇ। ਤੇ ਮਾੜਾ ਜਿਹਾ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ।
ਮਾੜਾ ਜਿਹਾ।
ਇਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਆ ਸਾਡੀ, ਹਨਾ? ਲਾਈਕ ਕਰਦੇ ਆ, ਮਾੜਾ ਜਿਹਾ ਕਰਨਾ ਹੁੰਦਾ ਹੈ।
ਹਾਂ, ਥੋੜੀ
ਤੇ ਮਾੜਾ ਜਿਹਾ ਹੀ ਹੋ ਗਿਆ।
ਹੌਲੀ ਕਰੋ, ਟੱਚ ਨਾ ਤੋੜੋ ਆਪਣੀ।
ਬੈਲ ਮਾਰ ਦਿਆ ਕਰੋ ਕਿ ਤੁਹਾਨੂੰ ਸਾਰੀਆਂ ਵੀਡੀਓ ਮਿਲਣ।
ਮਾੜਾ ਜਿਹਾ ਐਂ ਕਰਨਾ।
ਤੇ ਸਾਡੇ ਨਵ ਸ਼ੰਮੀ ਤੇ ਸ਼ੰਮੀ ਢਿੱਲੋਂ 'ਚ ਬਹੁਤ ਵਧੀਆ ਵੀਡੀਓ ਬਣਨ ਡਈਆਂ ਨੇ, ਪਲੀਜ਼ ਦੇਖਿਆ ਕਰੋ, ਕਮੈਂਟ ਵਧੀਆ ਵਧੀਆ ਕਰਿਆ ਕਰੋ।
ਉਧਰ ਪਾਰਟ ਚੱਲਦੇ ਆ, ਇੱਧਰ ਸ਼ਾਰਟ ਵੀਡੀਓ ਚੱਲਣ ਡਈ ਆ। ਤੇ ਪਲੀਜ਼ ਸਪੋਰਟ ਕਰੋ ਵੱਧ ਕੇ। ਜਿਹੜਾ ਅਸੀਂ ਰਾਤ 8 ਵਜੇ ਜੇ, ਘੜੀ ਵਿਖਾ ਦਿਓ ਇਹਨਾਂ ਨੂੰ।
ਹਾਂਜੀ, ਪਲੀਜ਼ ਤੁਸੀਂ ਘੜੀ ਦੇਖ ਸਕਦੇ ਹੋ।
ਸਵੇਰ ਦੇ ਲੱਗੇ ਜੇ ਤੇ 8 ਵੱਜ ਗਏ ਜੇ।
ਰਾਤ ਦੇ 8 ਵੱਜ ਗਏ ਜੇ।
ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿਓ ਕਿ ਅਸੀਂ ਰਾਤ 2 ਘੰਟੇ ਸੋਇਆ ਕਰੀਏ ਤੇ ਬਾਕੀ ਸਾਰੇ ਘੰਟੇ ਮਿਹਨਤ ਕਰਿਆ ਕਰੀਏ ਤੁਹਾਡੇ ਵਾਸਤੇ। ਠੀਕ ਹੈ?
ਠੀਕ ਹੈ ਜੀ, ਖਿਆਲ ਰੱਖੋ ਆਪਣਾ ਸਾਰੇ ਜਾਣੇ। ਗਰਮੀ ਬਹੁਤ ਹੈਗੀ ਹੈ, ਨਿੰਬੂ ਪਾਣੀ ਜ਼ਿਆਦਾ ਪੀਓ।
ਚਲੋ ਅਸੀਂ ਵੀ ਹੁਣ ਘੁੱਟ ਚਾਹ ਪੀ ਲਈਏ। Okay, bye.
Bye.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੋਕਾਂ ਨੂੰ।